ਸਾਲ ਪਹਿਲਾਂ ਵਿਆਹੇ ਜੋੜੇ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਮੰਦਭਾਗਾ ਹਾਦਸਾ Firozpur ਦੇ ਪਿੰਡ ਸਾਈਆਂ ਵਾਲਾ ਵਿਖੇ ਵਾਪਰਿਆ, ਜਿੱਥੇ ਸਹੁਰਾ ਘਰ ਜਾਂਦੇ ਪਤੀ ਪਤਨੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਦੋਵੇਂ ਪਤੀ ਪਤਨੀ ਦੀ ਜਾਨ ਚਲੀ ਗਈ ਹੈ। ਖਬਰ ਦਾ ਪਤਾ ਲੱਗਦਿਆਂ ਹੀ ਪਰਿਵਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਆਹੇ ਜੋੜੇ ਦਾ ਅਜੇ ਸਾਲ ਪਹਿਲਾਂ ਵਿਆਹ ਹੋਇਆ ਸੀ। ਪਤਨੀ ਜੋ ਕਿ ਗਰਭਵਤੀ ਸੀ, ਹੁਣ ਦੋਵਾਂ ਦੀ ਭਿਆਨਕ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਦਰਅਸਲ ਇਹ ਮੰਦਭਾਗਾ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਪਤੀ ਪਤਨੀ ਬਾਈਕ ਤੇ ਸਵਾਰ ਹੋ ਕੇ ਕੋਟਕਪੂਰਾ ਸਹੁਰੇ ਘਰ ਜਾ ਰਹੇ ਸਨ ਤੇ ਜਦੋਂ ਪਿੰਡ ਸਾਈਆਂ ਵਾਲਾ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਪਿੱਛੋਂ ਆ ਰਹੀ ਪਿਕਅਪ ਗੱਡੀ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ ਹੈ। ਪਤੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਪਤਨੀ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਕੇ ਹੁਣ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਮੰਦਭਾਗਾ ਹਾਦਸਾ Firozpur ਦੇ ਸਾਈਆਂ ਕਲਾਂ ਦੇ ਵਿੱਚ ਵਾਪਰਿਆ, ਜਿੱਥੇ ਸਾਲ ਪਹਿਲਾਂ ਵਿਆਹੇ ਜੋੜੇ ਦੀ ਜਾਨ ਚਲੀ ਗਈ ਹੈ।
ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਜਾ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇਧਰੋਂ ਹੀ ਜਾ ਰਹੀ ਸੀ ਜੀ Firozpur ਵੱਲੋਂ, ਤੇ ਉਹ ਵੀ ਉਧਰੋਂ ਹੀ ਜਾ ਰਹੇ, ਇਧਰੋਂ ਹੀ ਜਾ ਰਹੇ ਸੀ Firozpur ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੀ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ ਉਹ। ਹਾਂਜੀ।
ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ ਹਾਂਜੀ। ਹਾਂਜੀ।
ਇਲਾਜ ਦੇ ਦੌਰਾਨ ਹੋਈ?
ਹਾਂਜੀ ਹਾਂਜੀ।
ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ। ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।
ਅੱਛਾ।
ਤੁਹਾਡਾ ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, Firozpur ਤੋਂ ਹੀ ਜਾ ਰਹੇ ਸੀਗੇ।
ਕਿੰਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ?
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ Firozpur ਹੀ ਜਾ ਰਹੀ ਸੀਗੀ।
ਠੀਕ ਹੈ। ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤ ਜੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਤੇ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ।
ਹੂੰ ਹੂੰ ਹਾਂ।
ਤੇ ਕੁੜੀ ਦੀ ਵੀ ਡੈਥ ਹੋ ਗਈ। ਇੱਕ ਉਹਦੇ ਵਿੱਚ ਇਹ ਵੀ ਸਭ ਨੂੰ 3.5, 4 ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ।
ਉਹਦੀ ਮੌਤ ਹੋ ਗਈ?
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ?
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ 'ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਠੀਕ।
ਸਾਲ ਪਹਿਲਾਂ ਵਿਆਹੇ ਜੋੜੇ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਮੰਦਭਾਗਾ ਹਾਦਸਾ Firozpur ਦੇ ਪਿੰਡ ਸਾਈਆਂ ਵਾਲਾ ਵਿਖੇ ਵਾਪਰਿਆ, ਜਿੱਥੇ ਸਹੁਰਾ ਘਰ ਜਾਂਦੇ ਪਤੀ ਪਤਨੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ ਤਾਂ ਦੋਵੇਂ ਪਤੀ ਪਤਨੀ ਦੀ ਜਾਨ ਚਲੀ ਗਈ ਹੈ। ਖਬਰ ਦਾ ਪਤਾ ਲੱਗਦਿਆਂ ਹੀ ਪਰਿਵਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਆਹੇ ਜੋੜੇ ਦਾ ਅਜੇ ਸਾਲ ਪਹਿਲਾਂ ਵਿਆਹ ਹੋਇਆ ਸੀ। ਪਤਨੀ ਜੋ ਕਿ ਗਰਭਵਤੀ ਸੀ, ਹੁਣ ਦੋਵਾਂ ਦੀ ਭਿਆਨਕ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਦਰਅਸਲ ਇਹ ਮੰਦਭਾਗਾ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਪਤੀ ਪਤਨੀ ਬਾਈਕ ਤੇ ਸਵਾਰ ਹੋ ਕੇ ਕੋਟਕਪੂਰਾ ਸਹੁਰੇ ਘਰ ਜਾ ਰਹੇ ਸਨ ਤੇ ਜਦੋਂ ਪਿੰਡ ਸਾਈਆਂ ਵਾਲਾ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਪਿੱਛੋਂ ਆ ਰਹੀ ਪਿਕਅਪ ਗੱਡੀ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ ਹੈ। ਪਤੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਪਤਨੀ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਕੇ ਹੁਣ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਮੰਦਭਾਗਾ ਹਾਦਸਾ Firozpur ਦੇ ਸਾਈਆਂ ਕਲਾਂ ਦੇ ਵਿੱਚ ਵਾਪਰਿਆ, ਜਿੱਥੇ ਸਾਲ ਪਹਿਲਾਂ ਵਿਆਹੇ ਜੋੜੇ ਦੀ ਜਾਨ ਚਲੀ ਗਈ ਹੈ।
ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ, ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਜਾ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇਧਰੋਂ ਹੀ ਜਾ ਰਹੀ ਸੀ ਜੀ Firozpur ਵੱਲੋਂ, ਤੇ ਉਹ ਵੀ ਉਧਰੋਂ ਹੀ ਜਾ ਰਹੇ, ਇਧਰੋਂ ਹੀ ਜਾ ਰਹੇ ਸੀ Firozpur ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੀ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ ਉਹ।
ਹਾਂ, ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਹਾਂਜੀ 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 ਹਾਂਜੀ।
ਇਲਾਜ ਦੇ ਦੌਰਾਨ ਹੋਈ ਨਾ? ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਹੂੰ।
ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।
ਅੱਛਾ।
ਤੁਹਾਡਾ ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿ ਮੀਆਂ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, ਫਿਰੋਜ਼ਪੁਰ ਤੋਂ ਹੀ ਜਾ ਰਹੇ ਸੀਗੇ।
ਕਿੰਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ।
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ ਫਿਰੋਜ਼ਪੁਰੋਂ ਹੀ ਜਾ ਰਹੀ ਸੀਗੀ।
ਠੀਕ ਹੈ, ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਦੀ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ।
ਹੂੰ ਹੂੰ ਹਾਂ
ਤੇ ਕੁੜੀ ਦੀ ਵੀ ਡੈਥ ਹੋ ਗਈ। ਇੱਕ ਉਹਦੇ ਵਿੱਚ ਇਹ ਵੀ ਸਭ ਨੂੰ ਸਾਢੇ ਕੁ ਤਿੰਨ ਚਾਰ ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ।
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਠੀਕ।